ਹਾਂਜੀ, ਮੇਰੀਆਂ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਕਿ 1 ਇੰਚ, ਸਵਾ ਇੰਚ, ਪੌਣਾ ਇੰਚ ਵੀ ਇੰਚੀ ਟੇਪ ਦੇ ਨਿਸ਼ਾਨ ਆਪਾਂ ਕਿਸ ਤਰੀਕੇ ਨਾਲ ਲਾ ਸਕਦੇ ਹਾਂ। ਮੇਰੀ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਸਾਨੂੰ ਇੰਚੀ ਟੇਪ ਬਾਰੇ ਦੱਸੋ ਵੀ ਸਵਾ, ਪੌਣਾ ਤੇ ਇੰਚ ਦਾ ਹਿਸਾਬ ਕਿਤਾਬ ਕੀ ਹੁੰਦਾ ਜੀ। ਠੀਕ ਹੈ ਜੀ, ਅੱਜ ਆਪਾਂ ਤੁਹਾਨੂੰ ਸਾਰੇ ਡਾਊਟ ਤੁਹਾਡੇ ਕਲੀਅਰ ਕਰਦੇ ਹਾਂ। ਇਹ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ 39 ਇੰਚ ਦਾ ਆਪਣਾ 1 ਮੀਟਰ ਬਣਦਾ, ਠੀਕ ਹੈ ਜੀ। 39 ਇੰਚ ਦੇ ਨਿਸ਼ਾਨ ਤੇ ਆਪਣਾ 1 ਮੀਟਰ ਬਣਦਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਵੀ 1 ਇੰਚ, ਠੀਕ ਹੈ ਜੀ, 1 ਤੋਂ ਲੈ ਕੇ 2 ਤੱਕ ਤੇ 2 ਤੋਂ ਲੈ ਕੇ 3 ਤੱਕ 2 ਇੰਚ ਹੋ ਗਿਆ ਆਪਣਾ ਜਿਵੇਂ, ਠੀਕ ਹੈ ਜੀ। ਆ ਵੀ 1 ਇੰਚ ਹੋ ਗਿਆ, 1 ਤੋਂ ਲੈ ਕੇ 2 ਤੱਕ ਆਪਣਾ 2 ਇੰਚ ਹੋ ਗਿਆ, ਫਿਰ 2 ਤੋਂ ਲੈ ਕੇ 3 ਤੱਕ ਆਪਣਾ 3 ਇੰਚ ਹੋ ਗਿਆ, ਠੀਕ ਹੈ ਜੀ। ਇਹ ਆਪਣੇ 1 ਇੰਚ ਹੋ ਗਿਆ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਵੀ ਇੱਕ ਸੂਤ ਕੀ ਹੁੰਦਾ। ਜੋ ਕਈ ਵਾਰ ਆਪਾਂ ਸੂਟ ਕੱਟਦੇ ਹਾਂ ਜਾਂ ਕਈ ਵਾਰ ਕੋਈ ਸੂਟ ਕੱਟਦਾ ਹੁੰਦਾ, ਆਪਾਂ ਨੂੰ ਕਹਿੰਦੇ ਇੱਕ ਸੂਤ, ਦੋ ਸੂਤ ਹੁੰਦੇ ਆ, ਵੀ ਉਹ ਕੀ ਹੁੰਦੇ। ਦੇਖੋ, ਜਿਵੇਂ ਇੱਕ ਤੋਂ ਬਾਅਦ ਆ ਇੱਕ ਲਾਈਨ ਹੈਗੀ ਨਾਲ, ਇਹ ਜੀ ਇੱਕ ਸੂਤ ਹੋ ਗਿਆ। ਆ ਦੋ ਲਾਈਨ ਆ ਗਈ, ਦੋ ਸੂਤ ਹੋ ਗਿਆ। ਤੇ ਇਸ ਤੋਂ ਬਾਅਦ ਫੇਰ ਲਾਈਨ ਆ ਗਈ, ਤਿੰਨ ਸੂਤ ਹੋ ਗਿਆ। 1 ਇੰਚ ਵਿੱਚ 8 ਸੂਤ ਹੁੰਦੇ ਆ, ਠੀਕ ਹੈ ਜੀ। ਆਪਣੀ ਜਿਹੜੀ ਆਹ ਵਾਲੀਆਂ ਲਾਈਨਾਂ ਹੈਗੀਆਂ, ਦੇਖੋ, 1, 2, 3, 4, 5, 6, 7, 8, 1 ਇੰਚ ਵਿੱਚ 8 ਸੂਤ ਹੁੰਦੇ ਆ, ਠੀਕ ਹੈ ਜੀ। ਜਿਵੇਂ ਕਿ ਇੱਕ ਦੇ ਨਾਲ ਇੱਕ ਸੂਤ ਹੋ ਗਿਆ, ਦੋ ਸੂਤ ਹੋ ਗਿਆ, ਤਿੰਨ ਸੂਤ ਹੋ ਗਏ, ਚਾਰ ਹੋ ਗਿਆ, ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਪੌਣਾ ਇੰਚ ਕਿਹਨੂੰ ਕਹਿੰਦੇ ਆ। ਦੇਖੋ, ਇੱਕ ਤੋਂ ਪਹਿਲਾਂ ਜਿਹੜੀ ਤੀਜੀ ਲਾਈਨ ਆਉਂਦੀ ਹੈ, ਇਹਨੂੰ ਆਪਾਂ ਪੌਣਾ ਇੰਚ ਕਹਿੰਦੇ ਆ, ਠੀਕ ਹੈ ਜੀ। ਦੇਖੋ, ਇੱਕ ਦੇ ਨਾਲ, 1 ਇੰਚ ਦੇ ਨਾਲ ਆ ਇੱਕ ਲਾਈਨ ਆ ਗਈ, ਇੱਕ ਆ ਤੀਜੀ ਲਾਈਨ ਜਿਹੜੀ ਇਹ ਹੁੰਦੀ ਹੈ, ਇਹ ਹੋ ਗਈ ਜੀ ਪੌਣੇ ਇੰਚ ਤੇ, ਠੀਕ ਹੈ ਜੀ। ਜਿਵੇਂ ਪੌਣਾ ਇੱਕ ਹੋ ਗਿਆ, ਦੋ ਦੇ ਨਾਲ ਤੀਜੀ ਲਾਈਨ ਹੋ ਗਈ ਪਿੱਛੇ, ਇਹ ਹੋ ਗਿਆ ਪੌਣੇ 2। ਤਿੰਨ ਦੇ ਨਾਲ ਪਿੱਛੇ ਤੀਜੀ ਲਾਈਨ ਹੋ ਗਈ, ਇਹ ਹੋ ਗਿਆ ਜੀ ਪੌਣੇ 3, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਸਵਾ ਇੰਚ, ਠੀਕ ਹੈ ਜੀ। ਸਵਾ ਇੰਚ ਕਿਹਨੂੰ ਕਹਿੰਦੇ ਆ? ਦੇਖੋ, ਇੱਕ ਦੇ ਨਾਲ ਵੱਧ ਕੇ ਤੀਜੀ ਲਾਈਨ ਹੋ ਗਈ, ਇਹ ਹੋ ਗਿਆ ਜੀ ਸਵਾ ਇੱਕ। ਦੋ ਦੇ ਨਾਲ ਵੱਧ ਕੇ ਤੀਜੀ ਲਾਈਨ ਹੋ ਗਈ, ਇਹ ਹੋ ਗਿਆ ਜੀ ਸਵਾ 2 ਇੰਚ, ਠੀਕ ਹੈ ਜੀ। ਤਿੰਨ ਦੇ ਨਾਲ ਤੀਜੀ ਲਾਈਨ ਵੱਧ ਕੇ ਆਏਗੀ, ਇਹ ਹੋ ਗਿਆ ਜੀ ਸਵਾ 3 ਇੰਚ। ਇਹਨੂੰ ਆਪਾਂ ਸਵਾ ਇੰਚ ਕਹਿੰਦੇ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਦੇਖਾਂਗੇ ਅੱਧਾ ਇੰਚ ਕਿਹਨੂੰ ਕਹਿੰਦੇ ਆ। ਦੇਖੋ, 1 ਇੰਚ ਦੇ ਸੈਂਟਰ 'ਚ ਜਿਹੜਾ ਹੈਗਾ ਹਾਫ ਲਾਈਨ ਜਿਹੜੀ, ਇਹ ਹੈਗਾ ਅੱਧਾ ਇੰਚ, ਠੀਕ ਹੈ ਜੀ। 1 ਤੇ 2 ਦੇ ਸੈਂਟਰ ਜਿਹੜੀ ਹਾਫ ਲਾਈਨ ਹੋ ਗਈ, ਇਹਨੂੰ ਕਹਿੰਦੇ ਆ ਜੀ ਅੱਧਾ ਇੰਚ। ਦੇਖੋ, ਇਹ ਅੱਧਾ ਇੰਚ ਹੋ ਗਿਆ, ਠੀਕ ਹੈ ਜੀ। ਜਿਹੜੀ ਦੋਨਾਂ ਦੇ ਸੈਂਟਰ 'ਚ ਛੋਟੀ ਲਾਈਨ ਆ, ਇਹ ਅੱਧਾ ਇੰਚ ਹੋ ਗਈ, ਠੀਕ ਹੈ ਜੀ। ਤੇ ਮੈਨੂੰ ਉਮੀਦ ਹੈ ਜੀ ਤੁਹਾਨੂੰ ਇਹ ਸਾਰਾ ਕੁਝ ਸਮਝ ਆ ਗਿਆ ਹੋਣਾ ਹੈ ਵੀ ਮੀਟਰ ਦੇ ਇੰਚੀ ਟੇਪ ਦੇ ਹਿਸਾਬ ਨਾਲ ਆਪਾਂ ਕਿਸ ਤਰੀਕੇ ਨਾਲ ਸਿਲਾਈ ਦੀ ਕਟਿੰਗ ਕਰਨੀ ਹੈ, ਵੀ ਕਿਹੜਾ ਕਿਹੜਾ ਆਪਣਾ ਇੰਚੀ ਟੇਪ ਦਾ ਹਿਸਾਬ ਹੋਣਾ ਚਾਹੀਦਾ। ਅਗਰ ਆਪਣੇ ਇੰਚੀ ਟੇਪ ਦਾ ਹਿਸਾਬ ਹੋਊਗਾ ਤਾਂ ਹੀ ਆਪਾਂ ਸਿਲਾਈ ਸਿੱਖ ਸਕਦੇ ਹਾਂ, ਠੀਕ ਹੈ ਜੀ।
ਤੇ ਤੁਹਾਨੂੰ ਸਮਝ ਆ ਗਈ ਹੋਣੀ ਹੈ ਵੀ ਪੌਣਾ ਇੰਚ ਕਿਹਨੂੰ ਕਹਿੰਦੇ ਆ, ਅੱਧਾ ਇੰਚ ਕਿਹਨੂੰ ਕਹਿੰਦੇ, ਸਵਾ ਇੰਚ ਕਿਹਨੂੰ ਕਹਿੰਦੇ ਆ। ਠੀਕ ਹੈ ਜੀ। ਅਗਰ ਤੁਹਾਨੂੰ ਇੰਚੀ ਟੇਪ ਦਾ ਨਹੀਂ ਹਿਸਾਬ, ਕਈ ਵਾਰ ਕੀ ਹੁੰਦਾ, ਜਿਵੇਂ ਆਪਾਂ 24 ਇੰਚ ਦਾ ਚੌਥਾਈ ਭਾਗ ਕੱਢਣਾ, ਚੌਥਾ ਭਾਗ ਕੱਢਣਾ ਤੇ ਆਪਾਂ ਨੂੰ ਨਹੀਂ ਹਿਸਾਬ ਆਉਂਦਾ ਵੀ ਇਹਦਾ ਚੌਥਾ ਭਾਗ ਕਿਵੇਂ ਕੱਢਣਾ। ਦੇਖੋ, ਆਪਾਂ ਇਸ ਤਰੀਕੇ ਨਾਲ 24 ਇੰਚ ਤੇ ਇਸ ਤਰੀਕੇ ਨਾਲ ਇੰਚ ਟੇਪ ਰੱਖਾਂਗੇ ਡਬਲ ਕਰਕੇ। ਇਸ ਤੋਂ ਬਾਅਦ ਇਹਨੂੰ ਫੇਰ ਡਬਲ ਕਰਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਚੌਥਾ ਭਾਗ ਕੱਢ ਸਕਦੇ ਆ। ਇਹ ਚੌਥਾ ਭਾਗ ਆਪਣਾ ਕਿਵੇਂ ਆ ਗਿਆ? 6 ਇੰਚ ਦਾ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨਿਸ਼ਾਨੀਆਂ ਲਾ ਸਕਦੇ ਹਾਂ। ਜਿਵੇਂ ਆਪਣਾ ਤੀਰਾ ਹੋ ਗਿਆ ਜੀ 12 ਇੰਚ ਤੇ ਉਹਦਾ 12 ਦਾ ਹਾਫ ਇਸ ਤਰੀਕੇ ਨਾਲ ਆਪਾਂ ਲਾ ਸਕਦੇ ਹਾਂ। ਠੀਕ ਹੈ ਜੀ। ਆਪਾਂ ਕਿਵੇਂ ਲਾਉਣਾ ਇਹ? ਹਾਫ ਆ ਗਿਆ ਆਪਣਾ 6 ਇੰਚ। ਤੇ ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਮੇਰੀ ਵੀਡੀਓ ਸਮਝ ਆ ਗਈ ਹੋਊਗੀ। ਛੋਟੀ ਜਿਹੀ ਵੀਡੀਓ ਸੀ ਜੀ। ਜੇ ਤੁਹਾਨੂੰ ਮੇਰੀ ਵੀਡੀਓ ਸਮਝ ਆ ਗਈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।